ਵੀਡੀਓ ਜਿਹੜੀ ਤੁਹਾਨੂੰ ਪਾਵਰ ਸਟੀਅਰਿੰਗ ਬਾਰੇ ਜਾਣਕਾਰੀ ਦੇ ਰਹੇ ਹਾਂ 855 ਦੇ। ਇਹ 855 ਟਰੈਕਟਰ ਖੜਾ ਜਿਹੜਾ, ਇਹ ਓਰੀਜਨਲ ਪਾਵਰ ਸਟੀਅਰਿੰਗ ਸੀਗਾ। ਇਹਦੇ ਤੋਂ ਮੈਂ ਕਿਹਾ ਸੌਖਾ ਸਮਝ ਆ ਜਾਊਗਾ। ਹੁਣ ਇਹਦੇ ਦੇਗੀ ਚੁੱਲ੍ਹਾ ਲੱਗਾ। ਆਮ ਤੌਰ ਦੇਖਿਆ ਆਪਾਂ ਲੋਕ ਦੇਗੀ ਚੁੱਲ੍ਹੇ ਵੀ ਲਾਉਣ ਨੂੰ ਕਈ ਬੰਦੇ ਕਹਿੰਦੇ ਜਿਹੜੇ ਨਵੀਂ ਮੋਡੀਫਿਕੇਸ਼ਨ ਚੱਲਣ ਦੀ ਹੈ। ਸਭ ਤੋਂ ਪਹਿਲਾਂ ਤਾਂ ਇਹਦੀ ਜਿਹੜੀ ਸਟੀਅਰਿੰਗ ਵਾਲੀ ਪਲੇਟ ਹੈ, ਇਹ ਚੇਂਜ ਕਰਨੀ ਪੈਂਦੀ ਹੈ, ਜਿੱਥੋਂ ਸਟੀਅਰਿੰਗ ਲੱਥਣਾ ਆਪਣਾ ਮੈਨੂਅਲ ਸਟੀਅਰਿੰਗ ਲੱਥ ਜਾਂਦਾ। ਉਹ ਤੋਂ ਬਾਅਦ ਆਪਣੇ ਇੱਥੇ ਆਹ ਜਿਹੜੀ ਪਾਵਰ ਵਾਲੀ ਪਲੇਟ ਲੱਗ ਜਾਂਦੀ ਹੈ। ਫਿਰ ਇੱਕ ਕਾਲਮ ਪਾਈਪ ਜਿਹੜੀ ਰਾਡ ਜਿਹੜੀ ਮੋਟਰ ਨੂੰ ਗੇੜਾ ਦਿੰਦੀ ਹੈ, ਉਹ ਰਾਡ ਲੱਗਣੀ ਆ। ਖਰਚਾ ਨੋਟ ਕਰੀ ਚੱਲੋ, ਇਹ ਚੀਜ਼ਾਂ ਬਦਲਣੀਆਂ ਪੈਣੀਆਂ। ਫਿਰ ਸਟੀਅਰਿੰਗ ਵੀਲ ਆਪਣੀ ਮਰਜ਼ੀ ਆ, ਵੈਸੇ ਉਹ ਵੀ ਲੱਗ ਜਾਂਦਾ, ਪਰ ਪਾਵਰ ਦਾ ਛੋਟਾ ਹੁੰਦਾ। ਉਹ ਤੋਂ ਬਾਅਦ ਆ ਪਾਈਪ ਲਾਈਨ ਜਿਹੜੀ ਹੋ ਗਈ, 4 ਜਾਂ 5 ਪਾਈਪ ਜਿਹੜੇ ਲੱਗਣਗੇ ਟੋਟਲ। 4 ਪਾਈਪ ਜਿਹੜੇ ਆ ਮੋਟਰ ਨੂੰ ਲੱਗਣੇ ਆ, 2 ਪਾਈਪ ਟੈਂਕ 'ਤੇ ਲੱਗਣੇ ਆ, ਪਾਵਰ ਵਾਲੇ ਟੈਂਕ 'ਤੇ, ਜਿੱਥੋਂ ਤੇਲ ਲੈਣਾ ਇਹਨੇ ਮੋਟਰ ਨੇ। ਹੁਣ ਆਹ ਤੁਸੀਂ ਦੇਖੋਗੇ ਸਿੰਗਲ ਜੈਕ ਦੇ ਵਿੱਚ ਹਿੱਸਾ, ਜੇ ਇਹਨੂੰ ਡਬਲ ਜੈਕ ਕਰਨਾ ਹੋਵੇ ਤੇ ਇਹ ਡਬਲ ਜੈਕ, ਇਹੀ ਹਿੱਸਾ ਨੂੰ ਡਬਲ ਜੈਕ ਲੱਗ ਜਾਂਦਾ। ਜਦੋਂ ਮਰਜ਼ੀ ਤੁਸੀਂ ਇਹਨੂੰ ਡਬਲ ਜੈਕ ਕਰ ਸਕਦੇ ਹੋ। ਥੋੜ੍ਹੀ ਜਿਹੀ ਮੋਡੀਫਿਕੇਸ਼ਨ ਕਰਕੇ ਇਹੀ ਹਿੱਸਾ ਡਬਲ ਜੈਕ ਵਾਲਾ ਬਣ ਜਾਂਦਾ। ਕੋਈ ਤੁਹਾਨੂੰ ਐਵੇਂ ਕਹੇ ਵੀ ਹਿੱਸਾ ਚੇਂਜ ਕਰਨਾ ਪੈਣਾ, ਕੋਈ ਵੀ ਇਹੋ ਜਿਹਾ ਕੰਮ ਨਹੀਂ ਹੁੰਦਾ। ਸਾਡਾ ਕੰਮ ਆ ਫੇਕ ਇਨਫੋਰਮੇਸ਼ਨ ਜਿਹੜੀਆਂ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਚੱਲਣ ਦੀਆਂ, ਫਲਾਣੀ ਥਾਂ 'ਤੇ ਚੱਲ ਜਾਓ ਤੋਲ ਕੇ ਸਮਾਨ ਮਿਲਦਾ, ਢਿਮਕੀ ਥਾਂ 'ਤੇ ਚੱਲ ਜਾਓ ਤੋਲ ਕੇ ਸਮਾਨ ਮਿਲਦਾ। ਇਹ ਸਾਰੇ ਫੇਕ ਯੂਟਿਊਬਰ ਜਿਹੜੀਆਂ ਆਪਣੇ ਵੀਡੀਓ ਚਲਾਉਣ ਦੇ ਮਾਰੇ। ਆਹ ਦੇਗ ਦਾ ਚੁੱਲ੍ਹਾ ਜਦੋਂ ਲਾਉਣਾ ਤੁਸੀਂ, ਉਹ ਸਟੱਡ ਦੇਖੋ ਇਹਦੇ ਲੰਬੇ ਆ, ਉਹ ਜੜ ਚੋਂ ਚੁੱਲ੍ਹਾ ਵੱਡਾ ਮੋਟਾ ਹੋ ਜਾਂਦਾ ਤੇ ਇਸ ਕਰਕੇ ਉਹ ਜਿਹੜੇ ਸਟੱਡ ਦੀਂਹਦੇ ਤੁਹਾਨੂੰ ਉਹ ਬਦਲਣੇ ਪੈਣੇ ਆ। ਦੋਨੇ ਪਾਸਿਆਂ ਦੇ 6 ਸਟੱਡ ਬਦਲਣੇ ਪੈ ਗਏ। ਉਹ ਤੋਂ ਬਾਅਦ ਜਿਹੜਾ ਦੇਗ ਦਾ ਚੁੱਲ੍ਹਾ ਤੁਸੀਂ ਦੇਖਣ ਦੇ ਹੋ ਹੁਣ, ਜਿੱਥੇ ਮੈਂ ਤੁਹਾਨੂੰ ਦਿਖਾਉਣ ਦਾ, ਸਟੱਡ ਬਦਲਣੇ ਪੈਣੇ ਆ ਕਿ ਉਹਦੇ ਜਿਹੜੇ ਪਹਿਲਾਂ ਲੋਹੇ ਦਾ ਚੁੱਲ੍ਹਾ ਹੁੰਦਾ, ਉਹਦੀ ਇੰਨੀ ਮੋਟਾਈ ਨਹੀਂ ਹੁੰਦੀ। ਦੂਜਾ ਨੰਬਰ, ਇਹਦੀ ਜਿਹੜੀ ਸ਼ੋਅ ਦੀ ਸਾਰੀ ਫਿਟਿੰਗ ਆ ਤੁਹਾਨੂੰ ਚੇਂਜ ਕਰਨੀ ਪਊਗੀ। ਉਹ ਸ਼ੋਅ ਇਹੀ ਲੱਗੂਗੀ, ਪਰ ਜਿੱਥੇ ਅੰਦਰੋਂ ਸਮਾਨ ਆ, ਜਿਹਦਾ ਰੇਡੀਏਟਰ ਲੱਗਾ ਹੋਇਆ ਜਾਂ ਉਹ ਸ਼ੋਅ ਦੀ ਫਿਟਿੰਗ ਆ ਸਾਰੀ, ਇਹ ਚੀਜ਼ਾਂ ਆਮ ਨੋਰਮਲ ਮਿਲਦੀਆਂ ਨੇ। ਨਵੀਆਂ ਵੀ ਕੰਪਨੀ ਪ੍ਰੋਵਾਈਡ ਕਰਾਉਂਦੀ ਆ, ਤੁਹਾਨੂੰ ਬੁਕਿੰਗ ਕਰਾਉਣੀ ਪਊਗੀ, ਫਿਰ ਏਜੰਸੀ ਮੰਗਵਾ ਕੇ ਦਿੰਦੀ ਆ। ਉਹ ਤੋਂ ਬਾਅਦ ਆਹ ਸਮਾਨ ਮਿਲ ਜਾਂਦਾ, ਜਿਵੇਂ ਹੁਣ ਪਾਵਰ ਦੀ ਟੈਂਕ ਜਿੱਥੇ ਫਿੱਟ ਹੋਇਆ ਵਾ, ਇਹ ਸਟੈਂਡ ਹੁੰਦਾ ਵਾ, ਇਹਦੇ 'ਤੇ ਪਾਵਰ ਦਾ ਟੈਂਕ ਵੀ ਫਿੱਟ ਆ ਗਿਆ ਅਤੇ ਆਪਣਾ ਕੂਲੈਂਟ ਵਾਲੀ ਟੈਂਕੀ ਵੀ ਇਹਦੇ 'ਤੇ ਫਿੱਟ ਆ ਗਈ। ਜੇ ਕਿਸੇ ਨੇ 1000 1200 ਬਚਾਉਣਾ ਵਾ ਅਤੇ ਇਹ ਫਿਟਿੰਗ ਲੋਕ ਨਹੀਂ ਵੀ ਲਾਉਂਦੇ ਅਤੇ ਪਾਵਰ ਜਿਹੜੀ ਪਾਵਰ ਦਾ ਟੈਂਕ ਆ ਜਿਹੜਾ ਜਿੱਥੇ ਮਰਜ਼ੀ ਫਿੱਟ ਕਰ ਲਈਦਾ, ਉਹ ਪੱਤੀਆਂ ਜਿਹੀਆਂ ਨਾਲ ਮਿਲ ਜਾਂਦੀਆਂ ਅਤੇ ਉਹ ਅਲੱਗ ਫਿੱਟ ਹੋ ਜਾਂਦੀਆਂ। ਅਤੇ ਉਹ ਤੋਂ ਬਾਅਦ ਆਪਣਾ ਜੀ ਤੁਸੀਂ ਖਰਚਾ ਨੋਟ ਕਰ ਲਓ। ਹੋਰ ਇਸ ਤੋਂ ਬਾਅਦ ਜਿਵੇਂ ਹੁਣ ਇਹ ਚੀਜ਼ ਲੱਗਣੀ ਆ, ਜੇ ਤੁਸੀਂ ਨਹੀਂ ਕੂਲੈਂਟ ਵਾਲਾ ਟੈਂਕ ਲਾਉਣਾ ਤਾਂ ਇਕੱਲਾ ਐਲ ਟੈਂਕ ਵੀ ਤੁਸੀਂ ਅਲੱਗ ਕਿਤੇ ਵੀ ਫਿੱਟ ਕਰ ਸਕਦੇ ਹੋ। ਆ ਜਾਓ ਪਰਲੇ ਪਾਸੇ ਵੀ ਤੁਹਾਨੂੰ ਦਿਖਾਉਣਾ ਟਰੈਕਟਰ ਸਾਰਾ ਜਾ ਕੇ। ਹੁਣ ਇਹਦੇ ਵਿੱਚ ਕੀ ਦੇਖਣ ਵਾਲੀ ਗੱਲ ਆ, ਜੇ ਡਬਲ ਜੈਕ ਵੀ ਲਾਉਣਾ ਤਾਂ ਥੋੜ੍ਹਾ ਖਰਚਾ ਤੁਹਾਡਾ ਪਲੱਸ ਹੋ ਜਾਣਾ। ਜਿਹੜੇ ਆਹ ਟਾਈ ਰਡ ਲੱਗਿਆ ਹੋਇਆ ਜਿਹੜੀ ਥਾਂ 'ਤੇ, ਉਸ ਥਾਂ 'ਤੇ ਇਹ ਡਬਲ ਜੈਕ ਲੱਗ ਜਾਂਦਾ। ਜਿਹੜੇ ਭਰਾ ਕਹਿੰਦੇ ਵੀ ਅਸੀਂ ਉਸੇ ਹਿੱਸੇ ਨੂੰ ਪਾਵਰ ਕਰਨਾ, ਉਹ ਵੀ ਹਿੱਸਾ ਜਾਂਦਾ ਦੋਸਤੋ। ਪਰ ਦਿੱਕਤ ਕੀ ਆਉਂਦੀ ਆ ਵੀ ਇਹ ਜਿਹੜੇ ਪਾਵਰ ਨੂੰ ਕੰਪਨੀ ਨੇ ਕੋਈ ਵੀ ਹੈਵੀ ਪਾਰਟਸ ਦਿੱਤੇ ਹੁੰਦੇ ਆ, ਹਿੱਸਾ ਉਹ ਹੈਵੀ ਦੇਣਾ, ਸਪੈਂਡਲ ਆ ਉਹ ਹੈਵੀ ਦੇਣੇ ਆ। ਇਹਦਾ ਆਰਮ ਆ ਜਿਹੜਾ ਸਵਰਾਜ ਦਾ, ਜਿਹੜੀ ਤੁਸੀਂ ਆਮ ਟਰੈਕਟਰ ਦੇਖੋਗੇ ਸਵਰਾਜ ਦੇ ਨਾ, ਜਿੱਧਰ ਜੈਕ ਲੱਗਾ ਹੁੰਦਾ ਉਹ ਆਰਮ ਦੇ ਸਪਲੈਨ 'ਚ ਪਲੇ ਪੈ ਜਾਂਦੀ ਆ।
ਉਹ ਸਪਲੇਅ ਪੈ ਜਾਂਦੀ ਆ। ਅਤੇ ਆਹ ਮੈਂ ਹੁਣ ਜਿਹੜੀ ਹੁਣ ਤੈਨੂੰ ਵੀਡੀਓ ਦਿਖਾਉਣ ਦੇ ਅੱਗੇ, ਇਹਦੇ 'ਚ ਉਹ ਦੇਖੋ ਅੰਦਰ ਫਿਟਿੰਗ ਆ ਜਿਹੜੀ ਸ਼ੋਅ ਦੀ, ਇਹ ਬਹੁਤ ਘੱਟ ਪ੍ਰੋਵਾਈਡ ਹੁੰਦੀ ਹੈ। ਇਹ ਨਾ ਮਿਲਣ ਕਰਕੇ ਇੱਕ ਆਹ ਨਵੇਂ ਮਾਡਲਾਂ 'ਚ ਪੰਪ ਤੁਸੀਂ ਦੇਖੋਗੇ, ਆਹ ਪੰਪ ਨੂੰ ਫਿਲਟਰ ਕੰਪਨੀ ਨੇ ਇੱਥੇ ਹੀ ਲੱਗਦਾ ਕਰਤਾ। ਹੁਣ ਜੇ ਤੁਸੀਂ ਕਈ ਵਾਰ ਕਿਸੇ ਭਰਾ ਨੇ ਹੁੰਦਾ ਵੀ ਅਸੀਂ ਕੰਪਨੀ ਵਾਈਜ਼ ਦੀ ਮੋਡੀਫਿਕੇਸ਼ਨ ਕਰਨੀ ਹੈ, ਆਹ ਫਿਲਟਰ ਤੁਹਾਨੂੰ ਅਤੇ ਆਹ ਪੰਪ ਵੀ ਬਦਲਣਾ ਪੈਣਾ। ਪੰਪ ਦੇ ਜਿਹੜੇ ਸੁਰਾਖ ਆ, ਨਵੇਂ ਮਾਡਲਾਂ 'ਚ ਫਰਕ ਆ, ਇਹ ਉਸ ਆਪਣੇ ਪੰਪ ਨੂੰ ਪਹਿਲੇ ਨੂੰ ਲਿਫਟ ਪੰਪ ਨੂੰ ਇਹ ਫਿਲਟਰ ਨਹੀਂ ਲੱਗਦਾ। ਉਹ ਤੋਂ ਬਾਅਦ ਜਿਹਨੂੰ ਮੈਂ ਹੱਥ ਲਾਇਆ ਸੀ, ਅਲਟਰਨੇਟਰ ਦਾ ਸਟੈਂਡ ਆ, ਇਹ ਬਦਲਣਾ ਪੈਣਾ। ਉਹ ਪਹਿਲਾਂ ਉਰਾਂ ਹੁੰਦਾ, ਹੁਣ ਇਹ ਪਰਲੇ ਪਾਸੇ ਜਾਊਗਾ। ਇੱਕ ਵਾਟਰ ਬਾਡੀ ਇਹਦੀ ਬਦਲਣੀ ਪੈਂਦੀ ਹੈ, ਜਿਹੜੀ ਕੋਸਟ ਕਾਫੀ ਆ, 2800 3000 ਦੇ ਕਰੀਬ ਵਾਟਰ ਬਾਡੀ ਆ। ਅਤੇ ਦੂਜਾ ਨੰਬਰ ਇਹਦੀ ਪੁਲੀ ਬਦਲਣੀ ਪੈਣੀ ਆ, ਜਿਹੜੀ ਫੈਨ ਬੈਲਟ ਵਾਲੀ ਪੁਲੀ ਹੋ ਗਈ, ਉਹ ਬਦਲਣੀ ਪੈਂਦੀ ਆ। ਕਿਉਂ ਉਹ ਬਾਅਦ 'ਚੋਂ ਅਲਟਰਨੇਟਰ ਪੁਲੀ ਨਾਲ ਚੱਲਦਾ ਕਰਤਾ ਕੰਪਨੀ ਨੇ ਅੱਗੇ ਥੱਲੇ ਜਿਹੜੀ ਆ ਆਪਣੀ ਕਰੈਂਕ ਪੁਲੀ ਜਿਹਨੂੰ ਕਹਿ ਦਿੰਦੇ ਆ। ਆਹ ਦੇਖੋ ਹੁਣ ਜਿਹੜੇ ਇਹਦੇ ਆਰਮ ਦੇ ਸਪਲੈਨ ਆ, ਜੇ ਆਪਾਂ ਉਸ ਸਿੰਪਲ ਹਿੱਸੇ ਨੂੰ ਜੈਕ ਲਾਉਂਦੇ ਹਾਂ ਤਾਂ ਕਈ ਵਾਰ ਕਾਟਰਾਂ 'ਚ ਪਲੇਅ ਪੈ ਜਾਂਦੀ ਆ। ਆਮ ਦੇਖਿਆ ਮੈਂ ਇਹਦੀਆਂ ਸਪਲੈਨਾਂ ਵੀ ਢਿੱਲੀਆਂ ਹੋ ਜਾਂਦੀਆਂ, ਪਾਵਰ ਦਾ ਜੈਕ ਜਿੱਧਰ ਲੱਗਾ ਹੁੰਦਾ, ਜਾਂ ਇਹਦੀ ਗੋਲੀ ਮਰ ਜਾਂਦੀ ਆ ਸਿੰਗਲ ਜੈਕਾਂ ਦੀ। ਅਤੇ ਫਿਰ ਵੀਰ ਕੀ ਕਰਦੇ ਆ ਵੀ ਡਬਲ ਜੈਕ ਲਵਾਉਣਾ ਪਸੰਦ ਕਰਦੇ ਆ। ਹੁਣ ਆਹ ਵੀਰ ਇੱਕ ਸਰਵਿਸ ਵਾਲਾ ਇੱਥੇ ਬੜਾ ਮਸ਼ਹੂਰ ਆ, ਤੁੱਲੀ ਸਰਵਿਸ ਸਟੇਸ਼ਨ। ਕਿਸੇ ਭਰਾ ਨੇ ਦੂਰ ਲਾਗੇ ਆਉਣਾ ਟਰੈਕਟਰ ਧਵਾਉਣ ਤਾਂ ਬੜੀ ਵਧੀਆ ਸਰਵਿਸ ਆ ਇਹਨਾਂ ਦੀ, ਅਤੇ ਬਹੁਤ ਦੂਰੋਂ ਦੂਰੋਂ ਟਰੈਕਟਰ ਧਵਾਉਣ ਇਹਨਾਂ ਕੋਲ ਆਉਂਦੇ ਆ। ਇਹਨਾਂ ਨੂੰ ਬੜਾ ਹਿਸਾਬ ਪਤਾ ਵੀ ਕਿੰਨਾ ਕੁ ਇਹਨੂੰ ਕੈਮੀਕਲ ਲਾਉਣਾ, ਕਿੰਨਾ ਕੁ ਕਾਸਟਿਕ ਲਾਉਣਾ। ਨਵੇਂ ਟਰੈਕਟਰ ਨੂੰ ਕਈ ਵਾਰ ਲੋਕ ਕਾਸਟਿਕ ਜ਼ਿਆਦਾ ਮਾਰ ਦਿੰਦੇ ਆ, ਰੰਗ ਖਰਾਬ ਹੋ ਜਾਂਦਾ। ਆਪਣਾ ਨਵਾਂ ਟਰੈਕਟਰ ਕਿਤੋਂ ਵੀ ਧਵਾਉਣਾ ਤੁਸੀਂ, ਵਧੀਆ ਕਿਤੇ ਜਾਣਕਾਰ ਬੰਦੇ ਤੋਂ ਟਰੈਕਟਰ ਧਵਾਓ। ਜਿਵੇਂ ਇਹਨਾਂ ਕੋਲ ਦੂਰੋਂ ਦੂਰੋਂ ਟਰੈਕਟਰ ਵਪਾਰੀਆਂ ਦੇ ਧੋਣ ਆਉਂਦੇ ਆ, ਇਹਨਾਂ ਨੂੰ ਪਤਾ ਹੁੰਦਾ ਵੀ ਕਾਸਟਿਕ ਨਵੇਂ ਟਰੈਕਟਰ ਨੂੰ ਕਿੰਨਾ ਕੁ ਹੋਣਾ। ਕਈ ਵਾਰਾਂ ਵੀਰ ਕਾਸਟਿਕ ਜ਼ਿਆਦਾ ਅਣਜਾਣ ਬੰਦਾ ਕਾਸਟਿਕ ਮਾਰਦੇ, ਅਤੇ ਇਹੀ ਸਮਝਾਉਣ ਦੇ ਆ ਵੀਰ ਵੀ ਇਹਨੂੰ ਕਾਸਟਿਕ ਬਹੁਤ ਦੇਖ ਕੇ ਮਾਰਨਾ ਪੈਂਦਾ। 500 ਰੁਪਈਆ ਕਹਿੰਦਾ ਟਰੈਕਟਰ ਦੀ ਧੁਆਈ ਆ। ਅਤੇ ਇਹਦੇ 'ਚ ਮਾਈਕ ਬੰਦ ਹੋ ਗਏ ਸੀ ਵੀਡੀਓ ਦੇ ਵਿੱਚ, ਤਾਂ ਦੁਬਾਰਾ ਉੱਪਰੋਂ ਵੀਡੀਓ ਦੇ ਉੱਪਰ ਆਡੀਓ ਮੈਂ ਰਿਕਾਰਡ ਕਰੀ ਆ। ਆਹ ਸਾਈਡ ਕਲੱਚ ਵਾਲਾ ਟਰੈਕਟਰ ਸੀਗਾ, ਬਹੁਤ ਵਧੀਆ ਟਰੈਕਟਰ ਆ 855। ਇਹਦੇ ਬਾਰੇ ਅੱਜ ਤੁਹਾਨੂੰ ਪਾਵਰ ਦੀ ਜਾਣਕਾਰੀ ਜਿਹੜੀ ਆ ਸਾਂਝੀ ਕਰੀ ਆ। ਜੇ ਕਿਸੇ ਭਰਾ ਨੇ ਦੇਗੀ ਚੁੱਲ੍ਹਾ ਲਵਾਉਣਾ ਤੇ ਧਿਆਨ 'ਚ ਰੱਖੋ, ਥੋੜ੍ਹਾ ਜਿਹਾ ਤੁਹਾਨੂੰ ਮਿਹਨਤ ਜ਼ਿਆਦਾ ਕਰਨੀ ਪੈ ਜਾਣੀ ਆ ਅਤੇ ਥੋੜ੍ਹਾ ਖਰਚਾ ਵੀ ਵੱਧ ਆਉਂਦਾ। ਇਹਦੀ ਜਿਹੜੀ ਸ਼ੋਅ ਦੀ ਫਿਟਿੰਗ ਆ ਉਹ ਬਹੁਤ ਘੱਟ ਮਿਲਦੀ, ਜਿਹਦੇ 'ਤੇ ਸ਼ੋਅ ਫਿੱਟ ਹੋਣੀ ਆ, ਜਿਹਦੇ 'ਤੇ 855 ਦਾ ਮੱਥਾ ਫਿੱਟ ਹੋਣਾ। ਆ ਜਾਓ ਅੱਗੇ, ਆਹ ਵੀਰ ਆ ਪਾਲਿਸ਼ ਵਾਲਾ। ਹੁਣ ਪਾਲਿਸ਼ ਦੀ ਗੱਲ ਕਰ ਲੈਂਦੇ ਹਾਂ। ਇੱਥੇ ਕੰਪਾਊਂਡ ਪਾਲਿਸ਼ ਬਹੁਤ ਦੂਰੋਂ ਦੂਰੋਂ ਕਰਾਉਣ ਆਉਂਦੇ ਆ। ਦੋਨੇ ਭਰਾ ਬਹੁਤ ਮਿਹਨਤੀ ਆ ਅਤੇ ਇਹ ਵੀਰ ਦਾ ਕੰਪਾਊਂਡ ਪਾਲਿਸ਼ ਦਾ ਕੰਮ ਆ। ਜੇ ਕਿਸੇ ਨੇ ਪਾਲਿਸ਼ ਵੀ ਇੱਥੇ ਆ ਕੇ ਰਬਿੰਗ ਕਰਾਉਣੀ ਆ, ਕਈ ਵਾਰ ਫੁਹਾਰ ਪਈ ਹੁੰਦੀ ਆ ਟਰੈਕਟਰ 'ਤੇ, ਅਤੇ ਥੋੜ੍ਹਾ ਜਿਹਾ ਥੋੜ੍ਹੇ ਚਿਰ ਪਿੱਛੋਂ, ਸਾਲ 6 ਮਹੀਨੇ ਪਿੱਛੇ ਜੇ ਤੁਸੀਂ ਇੱਕ ਵਾਰੀ ਇਹ 'ਤੇ ਹੱਥ ਮਰਾ ਲਓ ਟਰੈਕਟਰ 'ਤੇ, ਅਤੇ ਬਹੁਤ ਲੁੱਕ ਫਰਕ ਪੈ ਜਾਂਦੀ ਆ ਟਰੈਕਟਰ ਦੀ, ਅਤੇ ਟਰੈਕਟਰ ਦੀ ਵਧੀਆ ਗਰੇਸ ਆ ਜਾਂਦੀ ਆ। ਜਿਹੜਾ ਖੁਰਦਰਾਪਨ ਆਪਣੇ ਟਰੈਕਟਰ 'ਤੇ ਕਈ ਵਾਰ ਆਇਆ ਹੁੰਦਾ, ਉਹ ਖਤਮ ਹੋ ਜਾਂਦਾ, ਉਹ ਰੰਗ ਖੁਸ਼ਕ ਜਿਹਾ ਹੋ ਜਾਂਦਾ ਥੋੜ੍ਹੇ ਚਿਰ ਬਾਅਦ। ਅਤੇ ਆਹ ਦੇਖੋ ਟਰੈਕਟਰ ਦੇ ਵਿੱਚ ਜਾਨ ਪਾ ਦਿੰਦੇ ਆ ਵੀਰ ਹੁਣੀ। ਅਤੇ ਇਹ ਵੀ ਭਰਾ ਸਰਵਿਸ ਵਾਲੇ ਦਾ ਭਰਾ ਹੀ ਆ, ਜਿੱਥੇ ਆ ਨਦੀ ਤੋਂ ਪਰਲੇ ਪਾਸੇ ਟਰੈਕਟਰ ਮਾਰਕੀਟ ਦੇ ਪਰਲੇ ਪਾਸੇ ਤੁੱਲੀ ਸਰਵਿਸ ਸਟੇਸ਼ਨ ਆ। ਦੋਨੇ ਭਰਾਵਾਂ ਦਾ ਕੰਮ ਹੈ, ਇੱਕ ਕੰਪਾਊਂਡ ਪਾਲਿਸ਼ ਦਾ ਕੰਮ ਆ, ਇੱਕ ਦਾ ਸਰਵਿਸ ਦਾ ਕੰਮ ਆ।
ਤੇ ਬਹੁਤ ਵਧੀਆ। ਇਹਦਾ 500 ਰੁਪਈਆ ਇਹ ਲੈਂਦੇ ਆ ਸਿੰਪਲ ਟਰੈਕਟਰ ਦਾ, ਵਿਦਆਊਟ ਪੇਂਟ ਵਾਲੇ ਦਾ। ਜਿਹਨੂੰ ਦੁਬਾਰਾ ਪੇਂਟ ਹੋਇਆ ਹੋਇਆ, ਉਹਦਾ 1000 ਰੁਪਈਆ ਇਹ ਚਾਰਜ ਕਰਦੇ ਆ। ਉਹ ਪੇਂਟ ਵਾਲੇ ਟਰੈਕਟਰ ਤੇ ਜ਼ੋਰ ਬਹੁਤ ਵੱਧ ਲੱਗਦਾ ਤੇ ਜਿਹਦਾ ਟਰੈਕਟਰ ਦੁਬਾਰੇ ਪੇਂਟ ਹੋਇਆ, ਉਹਦਾ 1000 ਰੁਪਈਆ ਚਾਰਜਿਸ ਆ। ਤੇ ਵੀਡੀਓ ਚੰਗੀ ਲੱਗੇ ਤਾਂ ਦੋਸਤੋ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਅੱਗੇ ਲੈ ਕੇ ਆਵਾਂਗੇ ਹੋਰ ਜਾਣਕਾਰੀਆਂ। ਅੱਜ ਬਹੁਤ ਘੈਂਟ ਘੈਂਟ ਬਲੌਗ ਆ ਰਹੇ ਆ।